ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਭੈਣ ਭਰਾ ਜਿੰਨੇ ਵੀਡੀਓ ਵੇਖ ਰਹੇ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣਾ, ਬਹੁਤ ਵਧੀਆ ਲੱਗੀ ਮੈਨੂੰ ਗੱਲਬਾਤ ਮੁੰਡੇ ਦੀ। ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਆਪਣੇ ਚੋਂ ਕਿੰਨੇ ਕੁ ਭੈਣ ਭਰਾ ਇੱਦਾਂ ਦੇ ਆ ਜਿਹੜੇ ਇੱਦਾਂ ਦਾ ਸੋਚਦੇ ਆ। ਛੋਟੀ ਜਿਹੀ ਵੀਡੀਓ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕਦਾ ਕਿਸੇ ਦੇ ਸਮਝ ਵਿੱਚ ਗੱਲ ਆ ਜਾਵੇ। ਗੱਲ ਛੋਟੀ ਜਿਹੀ ਆ, ਲੇਕਿਨ ਜਿਹੜੀ ਸੋਚ ਆ, ਇਹ ਬਹੁਤ ਵੱਡੀ ਇਹਦੇ ਪਿੱਛੇ। ਜੋ ਮੁੰਡੇ ਨੇ ਗੱਲ ਕਹੀ ਆ, ਇਹ ਅਸੀਂ ਆਪਦੇ ਹੱਡਾਂ ਤੇ, ਜਿਵੇਂ ਕਹਿੰਦੇ, ਹੰਢਾਈ ਹੋਈ ਆ। ਆ ਜਾਓ, ਮੈਂ ਵੀਡੀਓ ਚਾਲੂ ਕਰ ਲੈਣਾ, ਦੇਖਦੇ ਹਾਂ ਆਪਾਂ ਵੀਡੀਓ। ਹਾਂ ਵੀ, ਚੱਲ ਵੀ ਮੁੰਡਿਆ।
ਕਣਕ ਦਾ ਕੱਟਾ ਕਿਸੇ ਨੇ ਦਾਨ ਕਰਨਾ ਹੁੰਦਾ ਨਾ, ਤਾਂ ਇੱਥੇ ਕਰਿਆ ਕਰੋ ਯਾਰ, ਇੱਥੇ ਲੋੜ ਆ ਅਸਲ ਦੇ ਵਿੱਚ ਤੁਹਾਡੇ ਦਾਨ ਦੀ। ਆਹ ਕਿਸੇ ਦੇ ਜਵਾਕ ਆ, ਦੇਖੋ ਖੇਤਾਂ ਦੇ ਵਿੱਚ ਰੁਲਦੇ ਫਿਰਦੇ ਨਿੱਕੇ ਨਿੱਕੇ। ਆਪਾਂ ਆਪਦੇ ਜਵਾਕਾਂ ਨੂੰ ਏਸੀਆਂ ਚੋਂ ਬਾਹਰ ਨਹੀਂ ਨਿਕਲਣ ਦਿੰਦੇ ਵੀ ਰੀਨ ਨਾ ਪੈ ਜੇ ਅੱਖਾਂ ਦੇ ਵਿੱਚ। ਤੇ ਇਹ ਵੀ ਯਾਰ ਕਿਸੇ ਦੇ ਬੱਚੇ ਆ, ਦੇਖੋ ਕਿਵੇਂ ਛੋਟੇ ਛੋਟੇ ਮਾਸੂਮ ਤੁਰੇ ਫਿਰਦੇ, ਇਹਨਾਂ ਦੀ ਮਾਂ ਇੱਥੇ ਸਿੱਟੇ ਚੁਗਦੀ ਆ ਤੇ ਸੌ ਮਜਬੂਰੀਆਂ ਹੁੰਦੀਆਂ ਯਾਰ ਘਰਾਂ ਦੀਆਂ। ਤੇ ਜੇ ਆਪਾਂ ਨੂੰ ਚਾਰ ਛਿੱਲੜ ਦਿੱਤੇ ਆ ਨਾ ਰੱਬ ਨੇ, ਕੋਈ 2-4 ਕਿੱਲੇ, 10 ਕਿੱਲੇ ਦਿੱਤੇ ਆ ਆਪਾਂ ਨੂੰ, ਤੇ ਆਪਾਂ ਸੌਖੇ ਆ ਯਾਰ ਘਰਾਂ 'ਚ। ਇਹਨਾਂ ਦੀ ਮਦਦ ਕਰ ਦਿਆ ਕਰੋ ਵੀਰ ਬਣ ਕੇ ਯਾਰ, ਜ਼ਰੂਰ ਕਰਿਆ ਕਰੋ। ਫਾਲਤੂ ਦੇ ਖਰਚਿਆਂ ਨਾਲੋਂ ਤੇ ਹੋਰ ਸਾਧਾਂ ਵਿਹਲਿਆਂ ਨੂੰ ਲੁਟਾਉਣ ਵਾਸਤੇ ਇਹਨਾਂ ਨੂੰ ਯਾਰ ਦਾਨ ਕਰ ਦਿਆ ਕਰੋ ਵੀਰ ਬਣ ਕੇ।
ਹਾਂਜੀ, ਦੇਖੀ ਵੀਡੀਓ ਜੀ, ਬਿਲਕੁਲ ਛੋਟੀ ਜਿਹੀ ਵੀਡੀਓ ਆ, ਲੇਕਿਨ ਇਹਦੇ 'ਚ ਜਿਹੜੀ ਗੱਲਬਾਤ ਆ, ਬਹੁਤ ਵੱਡੀ ਗੱਲਬਾਤ ਆ। ਆਪਾਂ ਕਿੰਨੇ ਕੁ ਭੈਣ ਭਰਾ ਐਵੇਂ ਸੋਚਦੇ ਆ, ਕਮੈਂਟ ਜ਼ਰੂਰ ਕਰਨਾ, ਠੀਕ ਹੈ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਹੈ। ਕੋਈ ਜ਼ਿਆਦਾ ਵੱਡੀ ਵੀਡੀਓ ਨਹੀਂ ਗੀ, ਛੋਟੀ ਜਿਹੀ ਵੀਡੀਓ ਆ, ਸ਼ਾਇਦ ਮੈਂ ਸੋਚਦਾ ਕਿ ਕਿਸੇ ਦੇ ਪੱਲੇ ਪੈ ਜਾਵੇ। ਮੈਂ ਬਹੁਤ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਕਿ ਅਸੀਂ ਮੰਦਰ, ਮਸਜਿਦਾਂ, ਗੁਰੂ ਘਰ ਬੜੇ ਵੱਡੇ ਵੱਡੇ ਬਣਾ ਲਏ ਆ, ਹੁਣ ਥੋੜ੍ਹਾ ਜਿਹਾ ਇਨਸਾਨੀਅਤ ਵਾਲੇ ਪਾਸੇ ਆ ਜਾਈਏ ਤਾਂ ਵਧੀਆ ਗੱਲ ਆ। ਜਾਤਾਂ ਪਾਤਾਂ ਚੋਂ ਕਿਤੇ ਅਸੀਂ ਨਿਕਲ ਜਾਈਏ ਤਾਂ ਬਹੁਤ ਵਧੀਆ ਗੱਲ ਆ। ਬਸ ਇੰਨੀ ਕੁ ਗੱਲਬਾਤ ਸੀਗੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.